ਮੈਂ ਕਿਹਾ ਜੀ, ਮੈਂ ਤਾਂ ਹਰਿਆਣੇ ਤੋਂ Chandigarh ਪੰਜਾਬ ਵਾਸਤੇ ਮੰਗਣ ਆਇਆ ਸੀਗਾ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ, ਇਹ ਵੀ ਪੁਨਰ ਗਠਨ ਐਕਟ ਉੱਨੀ ਸੌ ਛਿਆਹਠ ਚ ਹੈ। ਛਿਆਹਠ ਦਾ ਐਕਟ ਨੰਬਰ ਇਕੱਤੀ ਹੈ, ਵਿਸ਼ੇਸ਼ ਧਾਰਾ ਚਾਰ ਹੈ, ਤੇ ਉਹਦੇ ਚ Chandigarh ਇੱਕ ਨਵੰਬਰ ਛਿਆਹਠ ਤੋਂ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਨਾਮਜ਼ਦ ਕੀਤਾ ਗਿਆ। ਉਹਦੇ ਚ ਉੱਨੀ ਸੌ ਸੱਤਰ ਚ ਇੰਦਰਾ ਗਾਂਧੀ ਸਮਝੌਤੇ ਸਪਸ਼ਟ ਹੋ ਕਿਹਾ ਗਿਆ ਕਿ Chandigarh ਪੰਜਾਬ ਦਾ ਰਾਜਧਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ ਪੰਜਾਬ ਨੂੰ ਜਾਵੇਗਾ। ਬਾਅਦ ਦੇ ਵਿੱਚ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਵੀ Chandigarh ਨੂੰ ਪੰਜਾਬ ਨੂੰ ਹਵਾਲੇ ਕਰਨ ਵਾਸਤੇ ਐਗਰੀਮੈਂਟ ਕੀਤਾ ਗਿਆ। ਜਦੋਂ ਤੱਕ ਕੋਈ ਪੰਜਾਬ ਦੇ ਹੱਕ ਚ ਆਉਂਦਾ ਉੱਨੀ ਸੌ ਛਿਆਹਠ ਐਕਟ, ਉਹ ਤਾਂ ਕਹਿੰਦੇ ਨਹੀਂ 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 ਨਹੀਂ, ਇਹ ਤਾਂ ਐਸੀ ਕੋਈ ਬਾਤ ਨਹੀਂ। ਜਦੋਂ ਕੋਈ ਉਹ ਕੋਈ ਐਸੀ ਗੱਲ ਹੁੰਦੀ ਹੈ ਵੀ ਪੰਜਾਬ ਕਹਿੰਦਾ ਉੱਨੀ ਸੌ ਛਿਆਹਠ ਦੇ ਮੁਤਾਬਕ ਹੀ ਦੇਖ ਲਓ, ਤਾਂ ਕਹਿੰਦੇ ਨਹੀਂ ਨਹੀਂ, ਇਸਕੋ ਬਦਲ ਸਕਦੇ हैं। ਮੈਂ ਕਿਹਾ ਮੈਂ ਤਾਂ Chandigarh ਹਰਿਆਣੇ ਤੋਂ ਮੰਗਣਾ ਸੀ, ਆ ਹਿਮਾਚਲ ਵਾਲੇ ਉਹੀ ਵਿੱਚ ਹਿੱਸਾ ਪਾਈ ਜਾਂਦੇ ਨੇ, ਕਹਿੰਦੇ ਸਾਡਾ ਹਿੱਸਾ ਇਹ 'ਚ। ਮੈਂ ਕਿਹਾ ਜੀ, ਹੜ੍ਹਾਂ ਦੇ ਵਿੱਚ ਪੰਜ ਲੱਖ ਏਕੜ ਤੋਂ ਵੱਧ ਸਾਡੀ ਫਸਲ ਤਬਾਹ ਹੋ ਗਈ ਫਸਲ, ਇਨਫਰਾਸਟ੍ਰਕਚਰ, ਬਿਜਲੀ ਬੋਰਡ ਦੇ ਖੰਭੇ ਟੁੱਟ ਗਏ, ਗ੍ਰਿਡ ਡੁੱਬ ਗਏ, ਲੋਕਾਂ ਦੇ ਘਰ ਡੁੱਬ ਗਏ, ਮੌਤਾਂ ਵੀ ਹੋ ਗਈਆਂ ਸੱਤਰ ਦੇ ਨੇੜੇ, ਸਕੂਲ ਕਾਲਜ ਡੁੱਬ ਗਏ, ਟੁੱਟ ਗਏ। ਤੁਸੀਂ ਸੋਲਾਂ ਸੌ ਕਰੋੜ ਕਿਹਾ ਸੀ, ਤੁਸੀਂ ਦਿੱਤਾ ਨਹੀਂ। ਅਸੀਂ ਆਪਣੇ ਸੋਰਸਾਂ ਮੁਤਾਬਕ ਪੈਸੇ ਦੇਣ ਲੱਗੇ, ਵੀਹ ਹਜ਼ਾਰ ਰੁਪਏ ਪਰ ਏਕੜ ਮੁਆਵਜ਼ੇ ਦੇ ਅਸੀਂ ਵੰਡ ਰਹੇ ਹਾਂ ਹਰ ਰੋਜ਼ ਚੈੱਕ। ਇੰਨਾ ਸੰਕਟ ਦੇ ਬਾਵਜੂਦ ਵੀ ਅਸੀਂ ਇੱਕ ਸੌ ਪੰਜਾਹ ਲੱਖ ਮੀਟ੍ਰਿਕ ਟਨ ਚਾਵਲ, ਇੱਕ ਸੌ ਪੰਜਾਹ ਡੇਢ ਸੌ ਲੱਖ ਮੀਟ੍ਰਿਕ ਟਨ ਚਾਵਲ ਅਸੀਂ ਨੈਸ਼ਨਲ ਫੂਡ ਬਾਲ ਦੇ ਵਿੱਚ ਦੇਵਾਂਗੇ। ਉਹ ਤੋਂ ਬਾਅਦ ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਅਸੀਂ ਕਣਕ ਦੇਵਾਂਗੇ। ਚੌਲ ਲੈਣੇ ਨੇ ਸਾਥੋਂ, ਕਣਕ ਲੈਣੀ ਹੈ ਸਾਥੋਂ, ਸਰੋਂ ਲੈਣੀ ਹੈ ਸਾਥੋਂ, ਦਾਲਾਂ ਲੈਣੀਆਂ ਸਾਥੋਂ, ਗੰਨਾ ਲੈਣਾ ਸਾਥੋਂ, ਸੂਰਜਮੁਖੀ ਸਾਥੋਂ। ਤੇ ਜਦੋਂ ਅਸੀਂ ਕੁਝ ਮੰਗੀਏ, ਨਾ ਪਾਣੀ ਨਹੀਂ ਮਿਲ ਸਕਦਾ, ਪਾਣੀ ਤਾਂ ਅਸੀਂ ਇਹਨਾਂ ਨੂੰ ਦੇਵਾਂਗੇ, ਇਹਨਾਂ ਨੂੰ। ਮੈਂ ਕਿਹਾ ਫਿਰ ਗਮਲਿਆਂ 'ਚ ਬੀਜਿਆ ਕਰੀਏ ਫਸਲਾਂ? ਸਿੰਪਲ ਗੱਲ ਹੈ, ਫਸਲਾਂ ਤਾਂ ਪਾਣੀ ਮੰਗਣਗੀਆਂ ਨਾ, ਫਸਲ ਵਾਸਤੇ ਪਾਣੀ ਹੋਊ ਚਾਹੀਦਾ। ਤੇ ਤੁਸੀਂ ਪਾਣੀਆਂ ਦਾ ਰਿਵਿਊ ਕਿਉਂ ਨਹੀਂ ਕਰਦੇ? ਹਰ ਐਗਰੀਮੈਂਟ ਰੈਪੇਰੀਅਨ ਲਾ ਮੁਤਾਬਕ ਪੱਚੀ ਸਾਲਾਂ ਬਾਅਦ ਰਿਵਿਊ ਹੋਣਾ ਚਾਹੀਦਾ। ਉੱਨੀ ਸੌ ਛਪੰਜਾ ਦਾ ਲਈ ਫਿਰਦੇ, ਕਦੇ ਰਿਵਿਊ ਹੀ ਨਹੀਂ ਹੋਇਆ। ਉਸ ਵੇਲੇ ਕਿੰਨਾ ਪਾਣੀ ਸੀ ਜਿਸ ਵੇਲੇ ਅਲਾਟਮੈਂਟ ਹੋਈ, ਅੱਜ ਕਿੰਨਾ ਪਾਣੀ ਹੈ, ਉਸ ਹਿਸਾਬ ਨਾਲ ਗੱਲ ਕਰ ਲੈ। ਤੁਸੀਂ ਸਤਲੁਜ ਦੇ ਜਾ ਕੇ ਦੇਖ ਲਿਓ।